ਕਿਸਾਨਾਂ ਵੱਲੋਂ 6ਵੇਂ ਦਿਨ ਵੀ ਲਾਡੋ ਪਲਾਜ਼ਾ ਟੋਲ ਪਲਾਜ਼ਾ ਬੰਦ ਕਰ ਦਿੱਤਾ ਗਿਆ ਹੈ ਜੀ ਤੇ ਲੋਕਾਂ ਨੂੰ ਕਾਫੀ ਰਾਹਤ ਮਿਲ ਰਹੀ ਹੈ।
ਇਹਦਾ ਭਾਅ ਕਹਿੰਦੇ ਵੀ ਰੇਟ ਹੈ ਜਿਹੜਾ ਉਹ 3-4 ਵਾਰੀ ਵਧਾਤਾ ਇੱਕ ਸਾਲ 'ਚ ਹੀ, ਤੇ ਕਿਸਾਨਾਂ ਦੀ ਮੰਗ ਹੈ ਕਿ ਇਹਦਾ ਰੇਟ ਪਹਿਲਾਂ ਵਾਲਾ ਰੱਖਿਆ ਜਾਵੇ। ਕੰਪਨੀ ਕਹਿੰਦੀ ਹੈ ਕਿ ਸਾਨੂੰ ਕਰੀਬ ਕਰੀਬ 1 ਕਰੋੜ ਰੁਪਏ ਦਾ ਰੋਜ਼ ਦਾ ਘਾਟਾ ਪੈਂਦਾ ਹੈ। ਤੁਸੀਂ ਵੇਖ ਲਓ 365 ਦਿਨਾਂ ਦੇ ਵਿੱਚ ਕਿੰਨੇ ਪੈਸੇ ਇਹ ਲੈ ਜਾਂਦੇ ਨੇ। ਉਹਨੂੰ ਬਦਲਵੇਂ ਰੂਪ ਦੇ ਵਿੱਚ ਕੱਢਿਆ ਜਾ ਰਿਹਾ ਹੈ। ਇਹ ਇੱਕ ਨਵਾਂ ਢੰਗ ਫੜ ਲਿਆ ਕਿ ਘਰੋਂ ਬਾਹਰ ਨਿਕਲੋ ਗੱਡੀ ਲੈ ਕੇ, ਤੁਸੀਂ 200 ਕਿਲੋਮੀਟਰ ਨਹੀਂ ਨਿਕਲੇ, 5-6 ਥਾਵਾਂ ਤੇ ਤੁਹਾਡੀ ਜੇਬ ਕੱਟੀ ਜਾਂਦੀ ਹੈ। ਹੁਣ ਇਲਾਕਾ ਵਾਸੀ ਵੀ ਉੱਥੇ ਜਾ ਕੇ ਸ਼ਾਮਲ ਹੋਣ ਲੱਗ ਗਏ। ਬਹੁਤ ਸਾਰੇ ਰਾਹਗੀਰਾਂ ਨੇ ਖੁਸ਼ੀ ਪ੍ਰਗਟਾਈ ਹੈ ਕਿ ਆਹ ਤਾਂ ਕਿਸਾਨ ਜਥੇਬੰਦੀਆਂ ਨੇ ਮੌਜ ਲਾਤੀ। ਜਦੋਂ ਸਰਕਾਰਾਂ ਭੱਜ ਜਾਣ, ਫੇਲ ਹੋ ਜਾਣ, ਉਦੋਂ ਲੋਕ ਕਸੂਰ ਆਪਣੇ ਹੱਥਾਂ ਦੇ ਵਿੱਚ ਲੈਂਦੇ ਨੇ।
ਨੈਟ ਪੇਪਰ ਨੂੰ ਲੈ ਕੇ ਲਗਾਤਾਰ ਸਿਆਸਤ ਗਰਮਾਂਦੀ ਜਾ ਰਹੀ ਹੈ। ਉੱਥੇ ਹੀ ਆਮ ਆਦਮੀ ਪਾਰਟੀ ਹੋ ਗਈ, ਕਾਂਗਰਸ ਹੋ ਗਈ, ਲਗਾਤਾਰ ਵਿਰੋਧ ਕਰ ਰਹੇ ਨੇ। ਅੱਜ ਕਾਂਗਰਸ ਦੇ ਪ੍ਰਧਾਨ ਨੇ ਜੀ ਪੰਜਾਬ ਦੇ ਅਮਰਿੰਦਰ ਸਿੰਘ Raja Warring ਵੱਲੋਂ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਮੰਗ ਕੀਤੀ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ ਤੇ ਬੱਚਿਆਂ ਦਾ ਭਵਿੱਖ ਉਹ ਸੁਰੱਖਿਅਤ ਹੋਣਾ ਚਾਹੀਦਾ ਜੀ।
ਇਹਨਾਂ ਨੇ ਮੰਗ ਕੀਤੀ ਹੈ ਕਿ ਮਾਨਯੋਗ ਸੁਪਰੀਮ ਕੋਰਟ ਦੇ ਜੱਜ ਦੀ ਅਗਵਾਈ ਵਿੱਚ ਇੱਕ ਕਮੇਟੀ ਬਣਾ ਕੇ ਇਹਦੀ ਵਿਸ਼ੇਸ਼ ਜਾਂਚ ਕਰਾਈ ਜਾਵੇ ਤੇ ਜਾਂਚ ਇਸ ਕਿਸਮ ਦੀ ਨਾ ਹੋਵੇ ਜਿਵੇਂ ਪਹਿਲਾਂ 40 ਨਾਲ ਹੋ ਗਈ। ਭਾਰਤ ਦੀ ਸਰਕਾਰ ਇਹਨਾਂ ਅਦਾਰਿਆਂ ਨੂੰ ਕਮਜ਼ੋਰ ਕਰਨ ਤੇ ਲੱਗੀ ਹੋਈ ਹੈ। ਸਾਰੇ ਥਾਵਾਂ ਤੇ ਭਾਜਪਾਈਕਰਨ ਹੋ ਰਿਹਾ ਹੈ। ਵਿਰੋਧੀ ਧਿਰ ਦੇ ਕੋਲ ਇਹ ਨਵੀਂ ਲੋਕ ਸਭਾ ਵਾਸਤੇ ਇਸ ਤਰ੍ਹਾਂ ਦੇ ਕਾਫੀ ਸਿਸਟਮ ਆ ਗਏ ਨੇ, ਕਾਫੀ ਮੁੱਦੇ ਆ ਗਏ ਨੇ ਜਿਨ੍ਹਾਂ ਤੇ ਉਹ ਵਿਚਾਰ ਤੇ ਸਰਕਾਰ ਤੋਂ ਜਵਾਬ ਮੰਗ ਸਕਦੇ।
ਦੂਜੇ ਪਾਸੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਰਿਹਾਈ ਹੋਣ ਲੱਗੀ ਸੀ, ਪਰ ਕੁਝ ਲਈ ਉਹ ਟਲ ਗਈ।
ਅਦਾਲਤ ਦੇ ਹੁਕਮਾਂ ਨੂੰ, ਹੇਠਲੀ ਅਦਾਲਤ ਦੇ ਹੁਕਮਾਂ ਨੂੰ ਪ੍ਰਭਾਵਿਤ ਨਹੀਂ ਮੰਨਿਆ ਜਾਵੇਗਾ ਜਦੋਂ ਤੱਕ ਹਾਈ ਕੋਰਟ ਦਾ ਫੈਸਲਾ ਨਹੀਂ ਆਉਂਦਾ। ਅਰਵਿੰਦ ਕੇਜਰੀਵਾਲ ਉਦੋਂ ਤੱਕ ਜੇਲ੍ਹ ਰਹੇਗਾ। ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਹੋਈ ਤਾਂ ਇਹਨਾਂ ਦੇ ਬੜੇ ਭੰਗੜੇ ਪਾਏ, ਉੱਪਰੋਂ ਲੈ ਕੇ ਥੱਲੇ ਤੱਕ ਇਹ ਨੱਚੇ, ਪਟਾਕੇ ਵਜਾਏ ਜਿਵੇਂ ਦੀਵਾਲੀ ਆਈ ਹੁੰਦੀ ਹੈ। ਇਹ ਜ਼ਮਾਨਤ ਹੈ ਤੇ ਜ਼ਮਾਨਤ ਵੀ ਕਥਿਤ ਰਿਸ਼ਵਤ ਦੇ ਕੇਸ ਦੇ ਵਿੱਚ ਹੈ। ਜ਼ਮਾਨਤ ਹੈ, ਕੋਈ ਕੇਸ ਹੱਲ ਨਹੀਂ ਹੋਇਆ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ, ਬਹੁਤ ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਨੈਟ ਪੇਪਰ ਨੂੰ ਲੈ ਕੇ ਲਗਾਤਾਰ ਸਿਆਸਤ ਗਰਮਾਂਦੀ ਜਾ ਰਹੀ ਹੈ, ਉੱਥੇ ਹੀ ਆਮ ਆਦਮੀ ਪਾਰਟੀ ਹੋ ਗਈ, ਕਾਂਗਰਸ ਹੋ ਗਈ, ਲਗਾਤਾਰ ਵਿਰੋਧ ਕਰ ਰਹੇ ਨੇ। ਅੱਜ ਕਾਂਗਰਸ ਦੇ ਪ੍ਰਧਾਨ ਨੇ ਜੀ ਪੰਜਾਬ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਮੰਗ ਕੀਤੀ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ ਤੇ ਬੱਚਿਆਂ ਦਾ ਭਵਿੱਖ ਉਹ ਸੁਰੱਖਿਅਤ ਹੋਣਾ ਚਾਹੀਦਾ ਜੀ।
ਦੇਖੋ, ਆਮ ਆਦਮੀ ਪਾਰਟੀ ਤੇ ਕਾਂਗਰਸ ਇਸ ਮਾਮਲੇ ਦੇ ਵਿੱਚ ਇਕੱਠੀਆਂ ਨੇ। ਇਹਦੇ ਵਿੱਚ ਤਾਂ ਅਕਾਲੀ ਦਲ ਵੀ ਇਹਨਾਂ ਦੇ ਨਾਲ ਹੀ ਹੈ। ਪਰ ਅੱਜ ਕਾਂਗਰਸ ਪਾਰਟੀ ਨੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਵਿੱਚ ਸਾਬਕਾ ਵਿਧਾਇਕ, ਮੌਜੂਦਾ ਵਿਧਾਇਕ, ਸੰਸਦ ਮੈਂਬਰਾਂ ਨੇ ਸ਼ਿਰਕਤ ਕੀਤੀ ਔਰ ਇਹ ਭਾਜਪਾ ਦਫ਼ਤਰ ਵੱਲ ਜਾਣ ਲੱਗੇ ਸੀ, ਉਸ ਤੋਂ ਪਹਿਲਾਂ ਇੱਕ ਸਟੇਜ ਲਾ ਕੇ ਇਹਨਾਂ ਨੇ ਉੱਥੇ ਭਾਸ਼ਣਬਾਜ਼ੀ ਵੀ ਕੀਤੀ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ 5 ਸਾਲਾਂ ਦੌਰਾਨ 41 ਪੇਪਰ ਲੀਕ ਹੋਏ ਨੇ, ਜਿਹੜੀ ਇਹਨਾਂ ਨੇ ਉਹ ਨੈਸ਼ਨਲ ਟੈਸਟਿੰਗ ਏਜੰਸੀ ਬਣਾਈ ਹੈ, ਇਹ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਹੈ। ਉਹ ਕਹਿੰਦੇ ਕਿ ਲਗਾਤਾਰਤਾ ਦੇ ਵਿੱਚ ਇਹ ਮਾਮਲਾ ਜਿਉਂ ਦੀ ਤਿਉਂ ਚੱਲਦਾ ਹੈ ਔਰ ਅਜੇ ਤੱਕ ਕੋਈ ਠੋਸ ਕਦਮ ਤਾਂ ਹੋਇਆ ਨਹੀਂ। ਅਸਲ ਗੱਲ ਇਹ ਹੈ ਕਿ ਬੱਚੇ ਮਿਹਨਤ ਕਰਦੇ ਆ ਤੇ ਜਦੋਂ ਬੱਚਿਆਂ ਦੇ ਮਿਹਨਤ ਪੱਲੇ ਨਹੀਂ ਪੈਂਦੀ, ਕਈ ਨਿਰਾਸ਼ ਹੋ ਕੇ ਅਜਿਹੇ ਕਦਮ ਚੱਕ ਲੈਂਦੇ ਆ ਜਿਹੜੇ ਜਾਨ ਦਾ ਖੌਅ ਵੀ ਬਣ ਜਾਂਦੇ ਆ। ਇਹਨਾਂ ਨੇ ਮੰਗ ਕੀਤੀ ਹੈ ਕਿ ਮਾਨਯੋਗ ਸੁਪਰੀਮ ਕੋਰਟ ਦੇ ਜੱਜ ਦੀ ਅਗਵਾਈ ਵਿੱਚ ਇੱਕ ਕਮੇਟੀ ਬਣਾ ਕੇ ਇਹਦੀ ਵਿਸ਼ੇਸ਼ ਜਾਂਚ ਕਰਾਈ ਜਾਵੇ ਤੇ ਜਾਂਚ ਇਸ ਕਿਸਮ ਦੀ ਨਾ ਹੋਵੇ ਜਿਵੇਂ ਪਹਿਲਾਂ 40 ਨਾਲ ਹੋ ਗਈ, ਉਹਨੂੰ ਬਕਾਇਦਾ ਤੌਰ ਦੇ ਉੱਤੇ ਅੱਗੇ ਲਿਆਂਦਾ ਜਾਵੇ ਤੇ ਭਾਰਤ ਦੀ ਸਰਕਾਰ ਇਹਨਾਂ ਅਦਾਰਿਆਂ ਨੂੰ ਕਮਜ਼ੋਰ ਕਰਨ ਤੇ ਲੱਗੀ ਹੋਈ ਹੈ, ਸਾਰੇ ਥਾਵਾਂ ਤੇ ਭਾਜਪਾਈਕਰਨ ਹੋ ਰਿਹਾ ਹੈ। ਇਹ ਗੱਲ ਇਹ ਬਾਰ-ਬਾਰ ਆਖ ਰਹੇ ਨੇ। ਇਸੇ ਤਰ੍ਹਾਂ ਇਹਨਾਂ ਦੇ ਵੱਡੇ ਆਗੂ ਨੇ ਰਾਹੁਲ ਗਾਂਧੀ ਸਾਹਿਬ। ਰਾਹੁਲ ਗਾਂਧੀ ਨੇ ਬੱਚਿਆਂ ਨੂੰ ਇਹ ਭਰੋਸਾ ਦਿਵਾਇਆ, ਬੱਚਿਆਂ ਦੀ ਮੰਗ ਸੀ ਕਿ ਤੁਸੀਂ ਲੋਕ ਸਭਾ ਦੇ ਵਿੱਚ ਇਹ ਮਸਲਾ ਉਠਾਇਓ।
ਵਿਰੋਧੀ ਧਿਰ ਦੇ ਕੋਲ ਇਹ ਨਵੀਂ ਲੋਕ ਸਭਾ ਵਾਸਤੇ ਇਸ ਤਰ੍ਹਾਂ ਦੇ ਕਾਫੀ ਸਿਸਟਮ ਆ ਗਏ ਨੇ, ਕਾਫੀ ਮੁੱਦੇ ਆ ਗਏ ਨੇ ਜਿਨ੍ਹਾਂ ਤੇ ਉਹ ਵਿਚਾਰ ਤੇ ਸਰਕਾਰ ਤੋਂ ਜਵਾਬ ਮੰਗ ਸਕਦੇ ਹੈ। ਸੋ ਰਾਹੁਲ ਗਾਂਧੀ ਨੇ ਭਰੋਸਾ ਦਿਵਾਇਆ ਉਹਨਾਂ ਨੂੰ ਕਿ ਜਦੋਂ ਵੀ ਲੋਕ ਸਭਾ ਜੁੜੂਗੀ, 24 ਤੋਂ ਇਹ ਨਵੀਂ ਲੋਕ ਸਭਾ ਜੁੜਨ ਲੱਗੀ ਹੈ, ਤੇ ਮੈਂ ਇਸ ਮਾਮਲੇ ਦੇ ਵਿੱਚ ਉੱਥੇ ਗੱਲਬਾਤ ਉਠਾਵਾਂਗਾ, ਇਹ ਮੁੱਦਾ ਉਠਾਵਾਂਗਾ, ਕਿਉਂਕਿ ਦੇਸ਼ ਦੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ।
ਜੀ। ਸੋ ਜਲੰਧਰ ਦੇ ਵਿੱਚ ਅੱਜ ਨਾਮਜ਼ਦਗੀ ਪੱਤਰ ਭਰੇ ਗਏ ਨੇ ਢਿੱਲੋਂ ਸਾਹਿਬ, ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦਾ ਵੀ ਐਲਾਨ ਹੋ ਚੁੱਕਿਆ ਜੀ।
ਇਸ ਵੇਲੇ ਜਲੰਧਰ ਦੇ ਵਿੱਚ ਅੱਜ ਆਖਰੀ ਦਿਨ ਸੀ। ਜਿਹੜੀਆਂ ਪ੍ਰਮੁੱਖ ਪਾਰਟੀਆਂ ਦੋ, ਖਾਸ ਕਰ ਕਾਂਗਰਸ ਤੇ ਅਕਾਲੀ ਦਲ। ਕਾਂਗਰਸ ਪਾਰਟੀ ਨੇ ਸਾਬਕਾ ਕੌਂਸਲਰ ਕਈ ਵਾਰ ਦੇ ਤੇ ਸਾਬਕਾ ਡਿਪਟੀ ਮੇਅਰ ਬੀਬੀ ਸੁਰਿੰਦਰ ਕੌਰ ਨੂੰ ਆਪਣਾ ਉਮੀਦਵਾਰ ਐਲਾਨਿਆ। ਜਿਸ ਵੇਲੇ ਅੱਜ ਉਹਨਾਂ ਨੇ ਨਾਮਜ਼ਦਗੀਆਂ ਦਾਖਲ ਕੀਤੀਆਂ ਤਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨਾਲ ਸੀ, ਬਾਕੀ ਸਾਰੇ ਕਾਂਗਰਸ ਵਾਲੇ ਅੱਜ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਸਨ। ਉਧਰੋਂ ਜਦੋਂ ਅਕਾਲੀ ਦਲ ਦੀ ਉਮੀਦਵਾਰ ਬੀਬੀ ਸੁਰਜੀਤ ਕੌਰ, ਉਹਨਾਂ ਨੇ ਨਾਮਜ਼ਦਗੀ ਦਾਖਲ ਕੀਤੀ, ਉਦੋਂ ਬੀਬੀ ਜਗੀਰ ਕੌਰ ਤੇ ਹੋਰ ਆਗੂ ਨਾਲ ਸਨ। ਕੱਲ ਸ਼ਾਮ ਨੂੰ ਇਹਨਾਂ ਨੇ ਨਾਮਜ਼ਦ ਕੀਤਾ ਵੀ ਸਾਡੇ ਉਮੀਦਵਾਰ ਇਹ ਨੇ, ਉਹਦਾ ਐਲਾਨ ਕੀਤਾ ਤੇ ਪਤਾ ਲੱਗਿਆ ਕਿ ਬੀਬੀ ਸੁਰਜੀਤ ਕੌਰ ਵੀ ਸਾਬਕਾ ਕੌਂਸਲਰ ਨੇ, ਉਹਨਾਂ ਦੇ ਪਤੀ ਸ਼ਾਇਦ ਸਰਦਾਰ ਪ੍ਰੀਤਮ ਸਿੰਘ ਵੀ ਕੌਂਸਲਰ ਰਹੇ ਨੇ। ਸੋ ਪ੍ਰਮੁੱਖ ਪਾਰਟੀਆਂ ਸਾਰੀਆਂ, Aam Aadmi Party, Bharatiya Janata Party, Akali Dal, Congress party, Bharatiya Janata Party ਵਗੈਰਾ, ਇਹਨਾਂ ਸਾਰਿਆਂ ਨੇ ਉਮੀਦਵਾਰ ਐਲਾਨਤਾ ਤੇ ਪਤਾ ਇਹ ਵੀ ਲੱਗਿਆ ਕਿ ਨੀਟੂ ਸ਼ਟਰਾਂ ਵਾਲਾ ਵੀ ਪਹੁੰਚ ਗਿਆ ਉੱਥੇ, ਉਹਨੇ ਵੀ ਕੋਈ ਉਮੀਦਵਾਰ ਖੜਾ ਕੀਤਾ। ਕੁਝ ਆਜ਼ਾਦ ਵੀ ਆ ਗਏ। ਇਸ ਤੋਂ ਬਾਅਦ ਕੱਲ ਇਹਨਾਂ ਕਾਗਜ਼ਾਂ ਦੀ ਪੜਤਾਲ ਹੋਵੇਗੀ, ਜੇ ਕੋਈ ਗਲਤ ਪਾਇਆ ਗਿਆ ਉਹਨੂੰ ਰੱਦ ਕਰ ਦਿੱਤਾ ਜਾਵੇਗਾ। ਉਸ ਤੋਂ ਬਾਅਦ ਫਿਰ ਕਾਗਜ਼ ਵਾਪਸ ਲੈਣ ਦੀ ਤਰੀਕ ਹੁੰਦੀ ਹੈ 10 ਜੁਲਾਈ ਨੂੰ। ਜਲੰਧਰ ਦੇ ਵਿੱਚ ਜਲੰਧਰ ਪੱਛਮੀ ਸੀਟ ਲਈ ਵੋਟਾਂ ਪਾਈਆਂ ਜਾਣਗੀਆਂ, ਜਿਨ੍ਹਾਂ ਦਾ ਨਤੀਜਾ ਫਿਰ 13 ਜੁਲਾਈ ਨੂੰ ਬਾਕੀ ਰਾਜਾਂ ਦੇ ਵਿਧਾਨ ਸਭਾ ਚੋਣਾਂ ਦੇ ਨਾਲ ਹੀ ਐਲਾਨਿਆ ਜਾਵੇਗਾ।
ਜੀ। ਸੋ ਕਿਸਾਨਾਂ ਵੱਲੋਂ 6ਵੇਂ ਦਿਨ ਵੀ ਲਾਡੋ ਪਲਾਜ਼ਾ ਟੋਲ ਪਲਾਜ਼ਾ ਬੰਦ ਕਰ ਦਿੱਤਾ ਗਿਆ ਹੈ ਜੀ ਤੇ ਲੋਕਾਂ ਨੂੰ ਕਾਫੀ ਰਾਹਤ ਮਿਲ ਰਹੀ ਹੈ।
ਇਹ ਲਾਡੋਵਾਲ ਹੈ, ਲਾਡੋਵਾਲ ਟੋਲ ਪਲਾਜ਼ਾ ਜਦੋਂ ਅਸੀਂ ਟੱਪਦੇ ਹਾਂ ਜਲੰਧਰ ਦੇ ਵਿੱਚ, ਮਾਫ ਕਰਨਾ, ਜਲੰਧਰ ਲੁਧਿਆਣਾ ਮਾਰਗ ਦੇ ਉੱਤੇ ਲਾਡੋਵਾਲ ਦਾ ਬੱਸ ਅੱਡਾ ਟੱਪਣ ਸਾਰ ਹੀ ਇਹ ਟੋਲ ਪਲਾਜ਼ਾ ਆ ਜਾਂਦਾ ਹੈ ਸਤਲੁਜ ਦੇ ਉੱਤੇ, ਸਤਲੁਜ ਤੋਂ ਪਹਿਲਾਂ। ਨੈਸ਼ਨਲ ਹਾਈਵੇ ਅਥਾਰਟੀ ਦਾ ਇਹ ਹੈ, ਕਿਸਾਨ ਜਥੇਬੰਦੀਆਂ ਨੇ ਇਹਦਾ ਭਾਅ ਕਹਿੰਦੇ ਵੀ ਰੇਟ ਹੈ ਜਿਹੜਾ ਉਹ 3-4 ਵਾਰੀ ਵਧਾਤਾ ਇੱਕ ਸਾਲ 'ਚ ਹੀ, ਤੇ ਕਿਸਾਨਾਂ ਦੀ ਮੰਗ ਹੈ ਕਿ ਇਹਦਾ ਰੇਟ ਪਹਿਲਾਂ ਵਾਲਾ ਰੱਖਿਆ ਜਾਵੇ। ਤਕਰੀਬਨ 4-5 ਦਿਨਾਂ ਤੋਂ ਇਹ ਬੰਦ ਚੱਲਿਆ ਆ ਰਿਹਾ ਹੈ। ਕੰਪਨੀ ਕਹਿੰਦੀ ਹੈ ਕਿ ਸਾਨੂੰ ਕਰੀਬ ਕਰੀਬ 1 ਕਰੋੜ ਰੁਪਏ ਦਾ ਰੋਜ਼ ਦਾ ਘਾਟਾ ਪੈਂਦਾ ਹੈ। ਤੁਸੀਂ ਵੇਖ ਲਓ 365 ਦਿਨਾਂ ਦੇ ਵਿੱਚ ਕਿੰਨੇ ਪੈਸੇ ਇਹ ਲੈ ਜਾਂਦੇ ਨੇ ਤੇ ਕਿੰਨਾ ਇਹਨਾਂ ਨੇ ਕਮਾ ਲਿਆ, ਤੇ ਸਾਰਿਆਂ ਤੋਂ ਮਹਿੰਗਾ ਹੈ। ਖਮਿਆਜਾ ਤਾਂ ਮੁਫਤਖੋਰੀ ਦਾ ਨਾ, ਇਹ ਚੀਜ਼ਾਂ ਮੁਫਤਖੋਰੀ ਦੇ ਵਿੱਚ ਆਉਂਦੀਆਂ ਨੇ। ਸੋ ਇਹਨਾਂ ਚੀਜ਼ਾਂ ਦੇ ਵਿੱਚ ਮੈਂ ਕਹਿ ਸਕਦਾ ਕਿ ਜਿਹੜੀ ਮੁਫਤਖੋਰੀ ਹੈ ਉਹਨੂੰ ਬਦਲਵੇਂ ਰੂਪ ਦੇ ਵਿੱਚ ਕੱਢਿਆ ਜਾ ਰਿਹਾ ਹੈ। ਇਹ ਇੱਕ ਨਵਾਂ ਢੰਗ ਫੜ ਲਿਆ ਕਿ ਘਰੋਂ ਬਾਹਰ ਨਿਕਲੋ ਗੱਡੀ ਲੈ ਕੇ, ਤੁਸੀਂ 200 ਕਿਲੋਮੀਟਰ ਨਹੀਂ ਨਿਕਲੇ, 5-6 ਥਾਵਾਂ ਤੇ ਤੁਹਾਡੀ ਜੇਬ ਕੱਟੀ ਜਾਂਦੀ ਹੈ। ਟੋਲ ਪਲਾਜ਼ਾ ਇੰਨਾ ਕੁ ਮਹਿੰਗਾ ਹੋ ਗਿਆ ਕਿ ਇਸ ਮਾਮਲੇ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਜਦੋਂ ਤੱਕ ਕੋਈ ਅਧਿਕਾਰੀ ਸਾਡੇ ਨਾਲ ਗੱਲਬਾਤ ਨਹੀਂ ਕਰਦੇ, ਇਹਦਾ ਫੈਸਲਾ ਨਹੀਂ ਹੁੰਦਾ, ਉਦੋਂ ਤੱਕ ਇਹ ਬਿਲਕੁਲ ਟੋਲ ਰਹਿਤ ਲੰਘਾਇਆ ਜਾਵੇਗਾ। ਹੁਣ ਇਲਾਕਾ ਵਾਸੀ ਵੀ ਉੱਥੇ ਜਾ ਕੇ ਸ਼ਾਮਲ ਹੋਣ ਲੱਗ ਗਏ। ਬਹੁਤ ਸਾਰੇ ਰਾਹਗੀਰਾਂ ਨੇ ਖੁਸ਼ੀ ਪ੍ਰਗਟਾਈ ਹੈ ਕਿ ਆਹ ਤਾਂ ਕਿਸਾਨ ਜਥੇਬੰਦੀਆਂ ਨੇ ਮੌਜ ਲਾਤੀ। ਅਸੀਂ ਇਹ ਕਹਿੰਦੇ ਹਾਂ ਕਿ ਉਹਨਾਂ ਨੂੰ ਕਿਉਂ ਕਰਨਾ ਪਿਆ? ਜਦੋਂ ਸਰਕਾਰਾਂ ਭੱਜ ਜਾਣ, ਫੇਲ ਹੋ ਜਾਣ, ਉਦੋਂ ਲੋਕ ਕਸੂਰ ਆਪਣੇ ਹੱਥਾਂ ਦੇ ਵਿੱਚ ਲੈਂਦੇ ਨੇ। ਬਿਹਤਰ ਇਹ ਹੈ ਕਿ ਸਰਕਾਰ ਇਹਦੇ ਉੱਤੇ ਕੋਈ ਠੋਸ ਹੱਲ ਕੱਢੇ। ਠੋਸ ਹੱਲ ਤੋਂ ਬਾਅਦ ਹੀ ਇਹਦਾ ਕੋਈ ਨਾ ਕੋਈ ਜਦੋਂ ਹੱਲ ਨਿਕਲੇਗਾ ਤੇ ਫਿਰ ਉਹ ਲੈਣਗੇ। ਇਹ ਵੀ ਦੇਖਿਆ ਜਾਵੇ ਇਹਦੀ ਮਿਆਦ ਕਦੋਂ ਤੱਕ ਹੈ। ਮੁੱਖ ਮੰਤਰੀ ਸਾਹਿਬ ਸਾਡੇ ਕਹਿੰਦੇ ਹੁੰਦੇ ਸੀ ਕਿ ਤੁਸੀਂ ਲਿਖ ਕੇ ਲਾਓ ਇਹ ਟੋਲ ਟੈਕਸ ਦੀ ਮਿਆਦ ਕਦੋਂ ਤੱਕ ਹੈ, ਤੁਸੀਂ ਲਾ ਨਹੀਂ ਰਹੇ। ਪਤਾ ਨਹੀਂ ਇਹਦੇ ਵਿੱਚ ਅੰਦਰ ਖਾਤੇ ਕੀ ਕੁਝ ਹੋਇਆ ਵਾ। ਠੀਕ ਹੈ, ਜਿਹੜੇ ਰਾਜ ਦੀਆਂ ਸੜਕਾਂ ਦੇ ਉੱਤੇ ਟੋਲ ਪਲਾਜ਼ੇ ਸੀ ਉਹ ਮੁੱਖ ਮੰਤਰੀ ਨੇ ਕੁਝ ਬੰਦ ਵੀ ਕਰਾਏ ਨੇ।
ਜੀ। ਸੋ ਦੂਜੇ ਪਾਸੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਰਿਹਾਈ ਹੋਣ ਲੱਗੀ ਸੀ, ਪਰ ਕੁਝ ਲਈ ਉਹ ਟਲ ਗਈ ਹੈ ਸਾਹਿਬ।
ਦੇਖੋ, ਜਿਹੜਾ ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਰਾਊਜ਼ ਐਵਨਿਊ ਅਦਾਲਤ ਨੇ ਕੱਲ ਦੇਰ ਸ਼ਾਮ ਜ਼ਮਾਨਤ ਸਵੀਕਾਰ ਕਰ ਲਈ ਸੀ। ਉਸ ਤੋਂ ਬਾਅਦ ਈਡੀ ਅਗਲੀ ਹਾਈ ਕੋਰਟ ਦੇ ਵਿੱਚ ਜਾ ਪਹੁੰਚੀ ਔਰ ਜਦੋਂ ਹਾਈ ਕੋਰਟ ਦੇ ਵਿੱਚ ਤਕਰੀਬਨ 7.5 ਘੰਟੇ ਦੇ ਕਰੀਬ ਬਹਿਸ ਚੱਲੀ, ਈਡੀ ਵੱਲੋਂ additional solicitor general SB Raju, Kejriwal ਵੱਲੋਂ ਅਭਿਸ਼ੇਕ ਮਨੂ ਸਿੰਘਵੀ ਤੇ ਵਿਕਰਮ ਚੌਧਰੀ, ਇਹ ਅਦਾਲਤ ਹੈਗੀ ਹੈ ਜਸਟਿਸ ਸੁਧੀਰ ਜੈਨ ਤੇ ਜਸਟਿਸ ਅਰਵਿੰਦਰ ਡੁਡੇਜਾ ਦੀ। ਸੁਣਵਾਈ ਅਜੇ ਵੀ ਜਾਰੀ ਹੈ। ਉਹਨਾਂ ਨੇ ਅੱਕ ਅਲੱਗ ਕਿਸਮ ਦੀਆਂ ਦਲੀਲਾਂ ਦਿੱਤੀਆਂ। ਜਦੋਂ ਕੱਲ ਅਦਾਲਤ ਨੇ ਇਹਨੂੰ ਜ਼ਮਾਨਤ ਦਿੱਤੀ ਹੈ, ਅਦਾਲਤ ਨੇ ਉਦੋਂ ਇਹ ਕਿਹਾ ਸੀ ਕਿ ਤੁਸੀਂ ਕੋਈ ਠੋਸ ਸਬੂਤ ਤਾਂ ਲੈ ਕੇ ਨਹੀਂ ਆਏ, ਅਸੀਂ ਕਿਵੇਂ ਕਿਸੇ ਬੰਦੇ ਨੂੰ ਬਿਨਾਂ ਦੋਸ਼ਾਂ ਤੋਂ ਅੰਦਰ ਰੱਖ ਦਈਏ ਜਦੋਂ ਤੁਹਾਡੇ ਕੋਲ ਸਬੂਤ ਹੀ ਨਹੀਂ। ਉਹ ਕਹਿੰਦੇ ਕਿ ਅਦਾਲਤ ਦੇ ਹੁਕਮਾਂ ਨੂੰ, ਹੇਠਲੀ ਅਦਾਲਤ ਦੇ ਹੁਕਮਾਂ ਨੂੰ ਪ੍ਰਭਾਵ ਨਹੀਂ ਮੰਨਿਆ ਜਾਵੇਗਾ ਜਦੋਂ ਤੱਕ ਹਾਈ ਕੋਰਟ ਦਾ ਫੈਸਲਾ ਨਹੀਂ ਆਉਂਦਾ, ਅਰਵਿੰਦ ਕੇਜਰੀਵਾਲ ਉਦੋਂ ਤੱਕ ਜੇਲ੍ਹ ਰਹੇਗਾ। ਉਹ ਕਹਿੰਦੇ ਸਾਨੂੰ ਤਾਂ ਉੱਥੇ ਈਡੀ ਦਾ ਕਿਹਾ ਕਿ ਸਾਨੂੰ ਐਡੀਸ਼ਨਲ ਸੋਲਿਸਿਟਰ ਜਨਰਲ ਸਾਹਿਬ ਜਿਹੜੇ ਮਿਸਟਰ ਰਾਜੂ ਨੇ, ਉਹ ਕਹਿੰਦੇ ਸਾਨੂੰ ਤਾਂ ਉੱਥੇ ਮੌਕਾ ਹੀ ਨਹੀਂ ਮਿਲਿਆ ਜੀ ਪੂਰੀ ਗੱਲ ਕਹਿਣ ਦਾ। ਅਦਾਲਤ ਨੇ ਰੋਕ ਲਾਤੀ ਔਰ ਜਲਦੀ ਤੋਂ ਜਲਦੀ ਕਾਰਵਾਈ ਦੀ ਮੰਗ ਕੀਤੀ ਹੈ ਤੇ ਈਡੀ ਨੇ ਇਹਦਾ ਸਖਤ ਨੋਟਿਸ ਲਿਆ ਕਿ ਜਿਹੜੇ ਬੰਦੇ ਕੋਲੇ ਇਸ ਕਿਸਮ ਦਾ ਉਹਦੀ ਸ਼ਮੂਲੀਅਤ ਹੈ, ਉਹਨਾਂ ਨੇ ਪੈਸੇ ਲਏ ਨੇ, ਇਹ ਸਾਰਾ ਕੁਝ ਉਹਦੇ ਵਿੱਚ ਹੈ। ਤੇ ਅਭਿਸ਼ੇਕ ਮਨੂ ਸਿੰਘਵੀ ਨੇ ਕਿਹਾ ਉਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ। ਤੁਸੀਂ ਈਡੀ ਨੇ ਕਿਹਾ ਕਿ ਤੁਸੀਂ ਉਸ ਸਮੇਂ ਅਦਾਲਤ ਵਿੱਚ ਮੌਜੂਦ ਨਹੀਂ ਸੀ, ਪਰ ਮਾਨਯੋਗ ਅਦਾਲਤ ਹਾਈ ਕੋਰਟ ਨੇ ਜਦੋਂ ਤੱਕ ਇੱਥੇ ਸੁਣਵਾਈ ਮੁਕੰਮਲ ਹੋ ਕੇ ਕੋਈ ਫੈਸਲਾ ਨਹੀਂ ਆਉਂਦਾ, ਅਰਵਿੰਦ ਕੇਜਰੀਵਾਲ ਉਦੋਂ ਤੱਕ ਜੇਲ੍ਹ 'ਚ ਰਹੇਗਾ। ਕੱਲ ਸ਼ਾਮੀ ਜਦੋਂ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਹੋਈ ਤਾਂ ਇਹਨਾਂ ਦੇ ਬੜੇ ਭੰਗੜੇ ਪਾਏ, ਉੱਪਰੋਂ ਲੈ ਕੇ ਥੱਲੇ ਤੱਕ ਇਹ ਨੱਚੇ, ਪਟਾਕੇ ਵਜਾਏ ਜਿਵੇਂ ਦੀਵਾਲੀ ਆਈ ਹੁੰਦੀ ਹੈ। ਇਹ ਜ਼ਮਾਨਤ ਹੈ ਤੇ ਜ਼ਮਾਨਤ ਵੀ ਕਥਿਤ ਰਿਸ਼ਵਤ ਦੇ ਕੇਸ ਦੇ ਵਿੱਚ ਹੈ। ਜ਼ਮਾਨਤ ਹੈ, ਕੋਈ ਕੇਸ ਹੱਲ ਨਹੀਂ ਹੋਇਆ, ਉਹਦੀ ਸੁਣਵਾਈ ਜਾਰੀ ਰਹੂਗੀ। ਆਮ ਤੌਰ ਤੇ ਅਦਾਲਤਾਂ ਇਹੀ ਕਹਿ ਦਿੰਦੀਆਂ ਨੇ ਕਿ ਬੰਦਾ ਕੇਸ ਨੂੰ ਪ੍ਰਭਾਵਿਤ ਨਾ ਕਰੇ ਤਾਂ ਉਹਨੂੰ ਰਾਹਤ ਦੇ ਦਿੱਤੀ ਜਾਵੇ ਤੇ ਰਾਹਤ ਉਨੀ ਕੁ ਜਿਹੜੀ ਹੈ ਇਸੇ ਕਰਕੇ ਜ਼ਮਾਨਤ ਕਰ ਦਿੱਤੀ ਜਾਂਦੀ ਹੈ ਕਿ ਸੁਣਵਾਈ ਪਤਾ ਨਹੀਂ ਕਿੰਨਾ ਕੁ ਚਿਰ ਲੱਗੇਗੀ। ਪਹਿਲਾਂ ਵੀ ਕਈ ਕੇਸਾਂ ਦਾ ਜ਼ਿਕਰ ਇਹਦੇ ਵਿੱਚ ਕੀਤਾ ਜਾ ਸਕਦਾ।
ਜੀ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਪੁਲਿਸ ਨੂੰ ਚੇਤਾਵਨੀ ਦਿੱਤੀ ਗਈ ਸੀ ਵੀ ਜੇਕਰ ਕੋਈ ਜ਼ਿੰਮੇਵਾਰ ਪਾਇਆ ਜਾਂਦਾ, ਪੁਲਿਸ ਦੇ ਖਿਲਾਫ ਐਕਸ਼ਨ ਲਿਆ ਜਾਵੇਗਾ। ਉੱਥੇ ਹੀ ਹੁਣ ਪੰਜਾਬ ਪੁਲਿਸ ਲਗਾਤਾਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਛਾਪੇਮਾਰੀ ਕਰ ਰਹੀ ਹੈ ਜੀ।
ਦੇਖੋ, ਇਹਨਾਂ ਦਾ ਇੱਕ ਆਪਰੇਸ਼ਨ ਕਾਸੋ ਹੈ, ਉਹ ਗਲੀ ਮੁਹੱਲਿਆਂ ਦੇ ਵਿੱਚ ਆਸੇ-ਪਾਸੇ ਚਲਾਉਂਦੇ ਆ ਤੇ ਪੰਜਾਬ ਪੁਲਿਸ ਦੇ ਡੀਜੀਪੀ ਕਾਰਜਕਾਰੀ ਦਾ ਦਾਅਵਾ ਵੀ ਹੈ, ਸਾਨੂੰ ਬੜੀ ਚੰਗੀ ਸਫਲਤਾ ਮਿਲੀ ਹੈ। ਮੁੱਖ ਮੰਤਰੀ ਸਾਹਿਬ ਨੇ ਪਿਛਲੇ ਸਾਲ 15 ਅਗਸਤ ਨੂੰ 1 ਸਾਲ ਦਾ ਸਮਾਂ ਹੋਰ ਲਿਆ ਸੀ ਕਿ ਭਾਈ ਸਾਹਿਬ ਜੀ ਸਾਨੂੰ ਸਾਲ ਕੁ ਹੋਰ ਦੇ ਦਿਓ, ਅਸੀਂ ਨਸ਼ਾ ਖਤਮ ਕਰਕੇ ਦਿਖਾ ਦਿਆਂਗੇ। ਜਿਹੜਾ ਇਹ ਕਦਮ ਚੱਕਿਆ ਜਾ ਰਿਹਾ ਚੰਗਾ ਕਦਮ ਹੈ। ਲੋਕਾਂ ਦੇ ਧੀ ਪੁੱਤ ਨਸ਼ੇ ਤੋਂ ਮੁਕਤ ਹੋ ਜਾਣ, ਚੰਗੀ ਗੱਲ ਹੈ। ਪਰ ਤੁਸੀਂ ਕਿਸੇ ਕੋਲੋਂ ਗ੍ਰਾਮ, ਕਿਸੇ ਕੋਲ 2 ਗ੍ਰਾਮ, ਕਿਸੇ ਕੋਲ 4 ਗ੍ਰਾਮ, ਜਿਵੇਂ ਗੁਜਰਾਤ ਦੀਆਂ ਬੰਦਰਗਾਹਾਂ ਦੇ ਉੱਤੇ ਤਾਂ 3300-3300 ਕਰੋੜ ਦਾ ਫੜਿਆ ਜਾ ਰਿਹਾ। ਵੱਡੀ ਮੱਛੀ ਜਿਹੜੀ ਪੰਜਾਬ ਦੇ ਵਿੱਚ ਸਪਲਾਈ ਕਰਦੀ ਹੈ, ਇਹ 2-2 4-4 ਗ੍ਰਾਮ, 10 ਗ੍ਰਾਮ ਕੋਈ ਤਾਂ ਸਪਲਾਈ ਕਰਦਾ ਨਾ। ਲੋੜ ਹੈ ਵੱਡੀ ਲਾਈਨ ਨੂੰ ਤੋੜਨ ਦੀ। ਪਹਿਲਾਂ ਕਹਿੰਦੇ ਚੋਰ ਨਾ ਫੜੋ, ਉਹਦੀ ਮਾਂ ਨੂੰ ਫੜੋ ਜਿਹਨੇ ਉਹਨੂੰ ਪੈਦਾ ਕੀਤਾ ਹੈ। ਤੇ ਸ਼ਰੇਆਮ ਤੇ ਨਾਲ ਉਹ ਕਲਿੱਕ ਕੱਢੋ ਜਿਹੜੇ ਵੱਡੇ ਅਧਿਕਾਰੀ ਪੁਲਿਸ ਦੇ, ਉਹ ਇਹਦੇ ਵਿੱਚ ਕਥਿਤ ਰੂਪ ਦੇ ਵਿੱਚ ਸ਼ਮੂਲੀਅਤ ਹੈ। ਹਰਪ੍ਰੀਤ ਸਿੰਘ ਸਿੱਧੂ ਵਧੀਕ ਡਾਇਰੈਕਟਰ ਜਨਰਲ ਦੀ ਟੀਮ ਜਿਹੜੀ ਨੇ ਇਹ ਸਾਰਾ ਕੁਝ ਮਾਮਲਾ ਸਾਹਮਣੇ ਲਿਆਂਦਾ ਸੀ। ਕਦੇ ਉਹਨੂੰ ਸੋਚੋ, ਛੋਟੀਆਂ ਮੱਛੀਆਂ ਭਾਵੇਂ 500 ਫੜ ਲਓ, ਵੱਡੀਆਂ 5 ਫੜ ਲਓਗੇ, ਸਭ ਤੋਂ ਵੱਧ ਅਸਰ ਪਵੇਗਾ ਤੇ ਇਹਦੇ ਤੇ ਰੋਕ ਵੀ ਲੱਗ ਜਾਵੇਗੀ
ਜੀ। ਸੋ ਜਲੰਧਰ ਦੇ ਵਿੱਚ ਨਾਮਜ਼ਦਗੀਆਂ ਪੱਤਰ ਦਾ ਢਿੱਲੋਂ ਸਾਹਿਬ ਅੱਜ ਆਖਰੀ ਦਿਨ ਸੀਗਾ ਜੀ।
ਕੋਈ ਸ਼ੱਕ ਨਹੀਂ, ਅੱਜ ਨਾਮਜ਼ਦਗੀਆਂ ਦਾ ਆਖਰੀ ਦਿਨ, ਪ੍ਰਮੁੱਖ ਪਾਰਟੀਆਂ ਸਮੇਤ ਕੁਝ ਆਜ਼ਾਦ ਉਮੀਦਵਾਰਾਂ ਨੇ ਵੀ ਆਪਣੀਆਂ ਨਾਮਜ਼ਦਗੀਆਂ ਦਾਖਲ ਕਰ ਦਿੱਤੀਆਂ।
ਹੁਣ ਕੱਲ੍ਹ ਇਹਨਾਂ ਦੀ ਪੜਤਾਲ ਹੋਣੀ ਹੈ। ਪੜਤਾਲ ਤੋਂ ਬਾਅਦ ਪਤਾ ਲੱਗ ਜਾਵੇਗਾ ਕਿ ਕਿਸੇ ਦੇ ਕਾਗਜ਼ ਕੋਈ ਘਾਟ ਕੂਟ ਤਾਂ ਨਹੀਂ, ਕਿ ਸਾਰੇ ਦਰੁਸਤ ਨੇ। ਉਸ ਤੋਂ ਬਾਅਦ ਫਿਰ ਕਾਗਜ਼ ਵਾਪਸ ਲਏ ਜਾਣਗੇ। ਜਦੋਂ ਉੱਥੇ ਬੀਬੀ ਸੁਰਜੀਤ ਕੌਰ ਦੇ ਕਾਗਜ਼ ਦਾਖਲ ਕਰਾਉਣ ਆਏ ਤਾਂ ਬੀਬੀ ਜਗੀਰ ਕੌਰ, ਜਿਹੜੇ 4 ਮੈਂਬਰੀ ਟੀਮ ਦੇ ਮੈਂਬਰ ਨੇ, ਪਹਿਲਾਂ ਤਿੰਨ ਹੀ ਸੀ, ਮੁੜ ਕੇ ਮਹਿੰਦਰ ਸਿੰਘ ਕੇਪੀ ਸਾਹਿਬ ਨੂੰ ਵੀ ਲਾਤਾ ਤੇ ਲੱਗਿਆ ਕਿਤੇ ਭੱਜ ਨਾ ਜਾਣ, ਪਰ ਸੁਖਜਿੰਦਰ ਸਿੰਘ ਰੰਧਾਵਾ ਵਰਗੇ ਵੱਡੇ ਆਗੂਆਂ ਨੇ ਇਹਦੀ ਵਿਰੋਧਤਾ ਕਰਤੀ। ਕਹਿੰਦੇ ਜਿਹੜਾ ਬੰਦਾ ਪਾਰਟੀ ਦੇ ਉਲਟ ਭੁਗਤਿਆ ਹੋਵੇ ਤੇ ਉਸੇ ਨੂੰ ਤੁਸੀਂ ਵਾਪਸ ਲੈ ਕੇ ਆ ਰਹੇ ਹੋ, ਇਹ ਕਿਵੇਂ ਚੱਲੂਗਾ? ਬੀਬੀ ਜਗੀਰ ਕੌਰ ਨੇ ਬੀਬੀ ਸੁਰਜੀਤ ਕੌਰ ਦੀ ਪ੍ਰਸ਼ੰਸਾ ਕੀਤੀ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਆਪਣਾ ਉਮੀਦਵਾਰ ਖੜਾ ਕਰਤਾ, ਜਿਤਾਉਣਾ ਹਰਾਉਣਾ ਲੋਕਾਂ ਦਾ ਹੁੰਦਾ, ਪਰ ਬੀਬੀ ਸੁਰਜੀਤ ਕੌਰ ਲੰਬੇ ਸਮੇਂ ਤੋਂ ਲੋਕਾਂ 'ਚ ਵਿਚਰਦੇ ਰਹੇ ਨੇ, ਲੋਕਾਂ ਵਰਗੇ ਨੇ, ਲੋਕਾਂ ਦੇ ਕੰਮ ਕੀਤੇ ਐ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ ਇਹ ਫੇਲ ਹੋਈਆਂ ਨੇ, ਮੌਜੂਦਾ ਭਗਵੰਤ ਮਾਨ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ। ਇਸ ਦੇ ਉੱਤੇ ਚਰਨਜੀਤ ਸਿੰਘ ਚੰਨੀ ਨੇ ਵੀ ਕੀਤਾ। ਪਿੱਛੇ ਜਿਹੜੀਆਂ ਗੱਲਾਂ ਨੂੰ ਲੈ ਕੇ ਚਰਚਾ ਚੱਲੀ ਸੀ ਬੀਬੀ ਜਗੀਰ ਕੌਰ ਤੇ ਚਰਨਜੀਤ ਸਿੰਘ ਚੰਨੀ ਦੇ ਵਿਚਕਾਰ, ਹੁਣ ਲਗਭਗ 20-22 ਦਿਨ ਇਕੱਠੇ ਹੀ ਰਹਿਣਾ ਉਹਨਾਂ ਨੇ।
ਜੀ।
ਦੋਹਾਂ ਨੇ ਆਪੋ ਆਪਣੀ ਪਾਰਟੀ ਦੇ ਉਮੀਦਵਾਰਾਂ ਵਾਸਤੇ ਜਲੰਧਰ 'ਚ ਪ੍ਰਚਾਰ ਕਰਨਾ ਹੈ। ਸੋ ਕਈ ਵਾਰ ਕਿਸੇ ਮੋੜ ਤੇ ਇਕੱਠੇ ਵੀ ਮਿਲ ਜਾਂਦੇ ਆ। ਹਰ ਚੀਜ਼ ਨੂੰ ਰਾਜਨੀਤੀ ਨਾਲ ਨਾ ਜੋੜਿਆ ਜਾਵੇ, ਕੁਝ ਸਾਡੇ ਸਮਾਜਿਕ ਸਰੋਕਾਰ ਵੀ ਹੈ ਜਿਨ੍ਹਾਂ ਦੇ ਤਹਿਤ ਇਸ ਤਰ੍ਹਾਂ ਦਾ ਕੰਮ ਹੁੰਦਾ ਹੈ ਜੀ।
ਜੀ। ਸੋ ਡਾਕਟਰ ਸਾਹਿਬ, ਦੂਜੇ ਪਾਸੇ ਮੌਸਮ ਦੇ ਮਿਜ਼ਾਜ ਬਦਲਣ ਦੇ ਨਾਲ ਕਾਫੀ ਲੋਕਾਂ ਨੂੰ ਰਾਹਤ ਮਿਲੀ ਹੈ ਜੀ।
ਦੇਖੋ, ਇਸ ਵੇਲੇ ਕਈ ਖੇਤਰਾਂ ਦੇ ਵਿੱਚ ਬਰਸਾਤ ਪਈ ਹੈ, ਭਾਵੇਂ ਥੋੜੀ ਪਈ ਹੈ। ਜਿਹੜੀ ਹੀਟ ਵੇਵ ਲੋ ਚੱਲ ਰਹੀ ਸੀ, ਉਸ ਲੋ ਨੂੰ ਠੱਲ ਪਈ ਹੈ। ਉਹ ਲੋ ਥੋੜਾ ਜਿਹਾ ਲੋਕਾਂ ਨੂੰ ਰਾਹਤ ਵਾਲਾ ਕਦਮ ਦਿਸਿਆ। ਅਗਲੇ ਦਿਨਾਂ ਤੇ ਫੇਰ ਬਰਸਾਤ ਹੋ ਜਾਣੀ। ਅੱਜ ਅੰਤਰਰਾਸ਼ਟਰੀ ਯੋਗਾ ਦਿਵਸ ਸੀ। ਹਰਿਆਣੇ ਦੇ ਕਈ ਖੇਤਰਾਂ ਦੇ ਵਿੱਚ ਯੋਗਾ ਪ੍ਰਭਾਵਿਤ ਹੋਇਆ ਤੇ ਬਾਅਦ ਦੇ ਵਿੱਚ ਰਸਮੀ ਤੌਰ ਤੇ ਉਹ ਕੰਮ ਕਰਨ ਵਾਸਤੇ ਯੋਗਾ ਦਾ ਪ੍ਰਬੰਧਕਾਂ ਨੂੰ ਇਨਡੋਰ ਸਟੇਡੀਅਮ ਉੱਥੇ ਜਾ ਕੇ ਤਬਦੀਲ ਕਰਨਾ ਪਿਆ।
ਥੋੜੀ ਜਿਹੀ ਰਾਹਤ ਮਤਲਬ ਲੋਕਾਂ ਨੂੰ ਮਿਲਦੀ ਨਜ਼ਰ ਆਈ। ਜੇ ਭਰਵੀਂ ਬਰਸਾਤ ਹੋ ਗਈ, ਉਹ ਪੁਰਾਣੇ ਜ਼ਮਾਨੇ ਦੇ ਵਿੱਚ ਕਹਿੰਦੇ ਕਿ ਕਿਹਾ ਸੀ ਕਿ ਟਾਂਡਿਆਂ ਵਾਲੀ ਨਹੀਂ ਜਾਂ ਭਾਂਡਿਆਂ ਵਾਲੀ ਨਹੀਂ, ਜੇ ਜ਼ਿਆਦਾ ਬਰਸਾਤ ਪੈ ਗਈ ਕਹਿੰਦੇ ਚਾਰ ਟਾਂਡੇ ਹੋ ਜਾਣਗੇ, ਜੇ ਔੜ ਪੈ ਗਈ ਤਾਂ ਜਿਹੜਾ ਫਸਲ ਦਾ ਨੁਕਸਾਨ ਹੋ ਜੂ, ਪਰ ਜਿਹੜੇ ਮਿੱਟੀ ਦੇ ਬਰਤਨ ਬਣਾਉਂਦੇ ਸੀ ਉਹਨਾਂ ਦਾ ਕੰਮ ਚੱਲ ਜਾਊਗਾ। ਇੱਕ ਦਾ ਤਾਂ ਨੁਕਸਾਨ ਹੁੰਦਾ ਹੈ। ਮੈਂ ਮਹਿਸੂਸ ਕਰਦਾ ਕਿ ਸਾਨੂੰ ਇਸ ਮਾਮਲੇ ਦੇ ਵਿੱਚ ਜਿਹੜਾ ਬਨਸਪਤੀ ਦਰਖਤ ਇਹ ਵਧਾਉਣ ਵਾਲੇ ਪਾਸੇ ਕੋਈ ਉਹ ਨਹੀਂ। ਪਹਿਲਾਂ ਹੁੰਦਾ ਸੀ ਤੁਹਾਡੀਆਂ ਸੜਕਾਂ ਤੇ ਇੰਨੇ ਕੁ ਦਰਖਤ ਲੱਗੇ ਹੁੰਦੇ ਸੀ, ਦਰਖਤ ਉਹਨਾਂ ਨਾਲ ਸੜਕ ਦਾ ਤਾਪਮਾਨ ਵੀ ਘੱਟ ਰਹਿੰਦਾ ਸੀ ਤੇ ਜਿਹੜੇ ਲੋਕ ਉਧਰ ਦੀ ਸਫ਼ਰ ਕਰਦੇ ਸੀ ਉਹ ਵੀ ਦਰਖਤਾਂ ਦੀ ਛਾਂ ਛਾਂ ਦੇ ਵਿੱਚ ਲੰਘ ਜਾਇਆ ਕਰਦੇ ਸੀ।
ਜੀ। ਸੋ ਦੂਜੇ ਪਾਸੇ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਨੂੰ 300 ਯੂਨਿਟ ਮਹੀਨੇ ਦੀ ਫ੍ਰੀ ਦਿੱਤੀ ਹੋਈ ਹੈ ਬਿਜਲੀ ਜੀ ਦੀ, ਜਿਹਦੇ ਚੱਲਦੇ ਹੈ ਬਿਜਲੀ ਦੀ ਮੰਗ ਵੀ ਵਧੀਆ ਢਿੱਲੋਂ ਸਾਹਿਬ, ਕਿਤੇ ਨਾ ਕਿਤੇ ਜਾ ਕੇ ਤੇ ਲੋਕਾਂ ਨੂੰ ਰਾਹਤ ਮਿਲੇ, ਪਰ ਇੱਕ ਬੋਝ ਬਣਦਾ ਜਾ ਰਿਹਾ ਕਿਉਂਕਿ ਲਗਾਤਾਰ ਲਾਗਤ ਆ ਉਹ ਬਿਜਲੀ ਦੀ ਵੱਧਦੀ ਜਾ ਰਹੀ ਹੈ ਪੰਜਾਬ ਦੇ ਵਿੱਚ।
ਦੇਖੋ, ਇਹ ਜੂਨ ਦਾ ਮਹੀਨਾ ਜਿਹੜਾ ਹੁੰਦਾ, ਜਦੋਂ ਇੱਥੇ ਝੋਨਾ ਲੱਗਣਾ ਸ਼ੁਰੂ ਹੋ ਜਾਵੇ ਉਦੋਂ ਬਿਜਲੀ ਦੀ ਮੰਗ ਸਿਖਰ ਤੇ ਪਹੁੰਚ ਜਾਂਦੀ ਹੈ। ਇਸ ਵਾਰ ਪਿਛਲੇ ਸਾਲ ਦੇ ਮੁਕਾਬਲੇ 43% ਦਾ ਵਾਧਾ, 16,000 ਮੈਗਾਵਾਟ ਅਸੀਂ ਪਾਰ ਕਰ ਚੁੱਕੇ ਹਾਂ ਤੇ ਬਿਜਲੀ ਬੋਰਡ ਦਾ ਆਪਣਾ ਪ੍ਰਬੰਧ ਉਤਪਾਦਨ 6500 ਮੈਗਾਵਾਟ ਹੈ। ਬਾਕੀ ਦੂਜੇ ਰਾਜਾਂ ਚੋਂ ਕੇਂਦਰੀ ਪੂਲ ਚੋਂ ਖਰੀਦਣੀ ਹੀ ਪੈਂਦੀ ਹੈ। ਪਿਛਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਨੇ ਆਪਣੇ ਕੇਂਦਰੀ ਪ੍ਰੋਜੈਕਟਾਂ ਦੇ ਯੂਨਿਟਾਂ ਨੂੰ ਤਤਪਰ ਰਹਿਣ ਲਈ, ਚੌਕਸ ਰਹਿਣ ਲਈ ਆਖਿਆ ਸੀ ਤਾਂ ਜੋ ਬਿਜਲੀ ਦੀ ਵਧੀ ਹੋਈ ਮੰਗ ਨੂੰ ਪੂਰਾ ਕੀਤਾ ਜਾ ਸਕੇ। ਪਰੰਤੂ ਜੇ ਕਿਤੇ ਇੱਥੇ ਬਰਸਾਤ ਆ ਜਾਂਦੀ ਹੈ ਸਮੇਂ ਸਿਰ ਦੇ ਉੱਤੇ, ਇਹੀ ਤਾਂ ਕਾਰਨ ਹੈ ਕਿ ਪੰਜਾਬ ਦੇ ਵਿੱਚ ਦੂਜੀਆਂ ਫਸਲਾਂ ਦੀ ਥਾਂ ਤੇ ਕਿਸਾਨ ਝੋਨੇ ਵੱਲ ਹੀ ਕਿਉਂ ਆਕਰਸ਼ਿਤ ਹੋ ਰਹੇ ਨੇ, ਝੋਨੇ ਵਾਲੇ ਪਾਸੇ ਨੂੰ ਕਿਉਂ ਜਾ ਰਹੇ ਨੇ। ਜੇਕਰ ਬਦਲਵੀਆਂ ਫਸਲਾਂ ਦੀ ਮੰਡੀਕਰਨ ਹੋ ਜੇ, ਉਹਨਾਂ ਦਾ MSP ਤੇ ਚੁੱਕਿਆ ਜਾਵੇ ਮੱਕੀ ਤੇ ਮੂੰਗੀ, ਇਸ ਵਾਰ ਵੀ ਇਹਨਾਂ ਦੀ ਕੋਈ ਪੁੱਛਗਿੱਛ ਨਹੀਂ ਕਿਸਾਨਾਂ ਦੇ ਮੁਤਾਬਕ। ਜੇ ਇਹ ਹੋ ਜਾਵੇ ਤਾਂ ਸ਼ਾਇਦ ਪੰਜਾਬ ਦਾ ਕਿਸਾਨ ਤੇ ਨਾ ਹੀ ਇਹਨਾਂ ਦੀ ਕੋਈ ਖੇਤੀ ਨੀਤੀ ਹੈ, ਹੋ ਸਕਦਾ ਪੰਜਾਬ ਦਾ ਕਿਸਾਨ ਬਦਲਵੇਂ ਪਾਸੇ ਨੂੰ ਤੁਰ ਪਵੇ ਤੇ ਧਰਤੀ ਹੇਠਲੇ ਪਾਣੀ ਨੂੰ ਸਾਂਭਿਆ ਜਾ ਸਕੇ। ਹੁਣ ਬਾਹਲਾ ਚਿਰ ਨਹੀਂ, ਬਹੁਤ ਸਾਰੇ ਖੇਤਰਾਂ ਦੇ ਵਿੱਚ ਤਾਂ ਪਾਣੀ ਦੇ, ਦਿੱਲੀ ਦੇਸ਼ ਦੀ ਰਾਜਧਾਨੀ ਹੈ, ਉੱਥੇ ਕੇਂਦਰ ਦੀ ਸਰਕਾਰ ਵੀ ਮੂਕ ਦਰਸ਼ਕ ਬਣ ਕੇ ਬੈਠੀ ਹੈ ਤੇ ਅਰਵਿੰਦ ਕੇਜਰੀਵਾਲ ਦੀ ਸਰਕਾਰ ਹੈ, ਅੱਡ ਅੱਡ ਦਾਅਵੇ ਕਰਦੇ ਆ। ਨਾਇਬ ਸਿੰਘ ਸੈਣੀ ਕਹਿੰਦੇ ਅਸੀਂ ਪਾਣੀ ਦੇ ਰਹੇ ਹਾਂ, ਇਹਨਾਂ ਤੋਂ ਪਾਣੀ ਦਾ ਵੰਡ ਨਹੀਂ ਠੀਕ ਹੋ ਰਿਹਾ।
ਜਿਹੜਾ ਇਹ ਹੈ ਦੂਜੇ ਪਾਸੇ ਵੀ ਆਉਣ ਵਾਲਾ ਹੈ। ਤੁਹਾਡੇ ਵਾਸਤੇ ਸਥਿਤੀ ਬਹੁਤ ਗੰਭੀਰਤਾ ਵਾਲੀ ਹੈ। ਜੇ ਤੁਸੀਂ ਕਣਕ ਝੋਨੇ ਦੇ ਚੱਕਰ ਚੋਂ ਨਾ ਨਿਕਲੇ ਤਾਂ ਮੈਂ ਦਾਅਵੇ ਨਾਲ ਕਹਿਣਾ ਕਿ ਤੁਸੀਂ ਅੱਖਾਂ 'ਚ ਹੱਥ ਦੇ ਦੇ ਰੋਣਾ ਹੈ, ਤੁਸੀਂ ਵਕਤ ਨੂੰ ਪਛਾਣਿਆ ਨਹੀਂ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।